ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਵਾ। ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਜੀ।
ਚਲੋ ਠੀਕ ਠਾਕ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ।
ਹਾਂਜੀ। ਠੀਕ ਆ।
ਇੱਕ ਬੰਨੇ ਚੋਗਾਵਾਂ ਤੇ ਇੱਕ ਬੰਨੇ ਲੋਪੋਕੇ ਆ, ਤੇ ਥਾਣੇ ਦੀ ਬੈਕ ਸਾਈਡ ਆਪਣਾ ਪਿੰਡ ਠੱਠਾ ਜੀ।
ਠੀਕ ਆ। ਠੀਕ ਆ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ, ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ।
ਠੀਕ ਆ।
ਹਾਂਜੀ।
ਅੱਜ ਹੈਗੀਆਂ ਚਾਰ ਗਾਵਾਂ ਆਪਣੇ ਕੋਲ।
ਚਾਰ, ਹਾਂਜੀ।
ਠੀਕ ਹੈ, ਸਾਰੀਆਂ ਸੂਈਆਂ?
ਇੱਕ ਕੋ ਹਾਂਜੀ, ਚਾਰੇ ਸੂਈਆਂ ਜੀ।
ਠੀਕ ਹੈ, ਚਲੋ ਫਿਰ ਸ਼ੁਰੂ।
ਪਹਿਲੇ ਨੰਬਰ ਤੋਂ ਸਟਾਰਟ ਕਰ ਲਓ ਜੀ।
ਠੀਕ ਹੈ ਜੀ। ਕਿੰਨਾ?
ਤੇ ਦੂਜਾ ਸੂਆ ਵੈੜ ਸੂਈ ਜੇ, ਅੱਜ ਸੂਈ ਨੂੰ ਤੀਸਰਾ ਦਿਨ ਹੋਇਆ।
ਅੱਛਾ ਜੀ। ਠੀਕ ਹੈ।
ਐ ਮੌਕੇ ਤੇ ਅਸਲ ਗਿਆਰਾਂ ਬਾਰਾਂ ਕਿਲੋ ਬੌਲਾ ਜੀ, ਅਠਾਰਾਂ ਕਿਲੋ ਵੱਛੀ ਦੁੱਧ ਭਰਦੀ ਰਹੀ ਪਹਿਲੇ ਸੂਏ।
ਠੀਕ ਆ। ਠੀਕ ਆ।
ਹਾਂਜੀ, ਮਗਰ ਗੇਰ ਨਸਲ ਦੀ ਵੱਛੀ ਜੇ ਵੇਖੋ, ਬਹੁਤ ਸੁੰਦਰ ਵੱਛੀ ਆ, ਟੀਕਾ ਚੰਗਾ ਭਰਾਇਆ।
ਮਗਰ ਵੱਛੀ ਵੀ ਸੋਹਣੀ ਆ। ਚਲੋ ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂ,
ਬਾਕੀ ਉਤਨਾ ਇਹ ਆ ਵੀ ਕੱਦ ਕਾਠ 'ਚ ਚੰਗੀ ਆ, ਬਸ ਇਹ ਵੀ ਚਲੋ ਸਿੰਗ ਨਹੀਂ ਦਿਖਾਏ ਇਹਦੇ ਕਿਸੇ ਨੇ।
ਫਿਰ ਕੋਈ ਵੰਗਾ ਨਹੀਂ ਜੇ ਲੈਂਦੀ। ਹਾਂ, ਉਹ ਢੁੰਗਾ ਸਿੰਘ ਆ ਜੀ, ਆਪਣਾ ਕੋਈ ਵਿਚਾਰਧਾਰਾ ਨਹੀਂ ਹਰਪ੍ਰੀਤ ਜੀ ਕਰਦੇ।
ਤੇ ਉਤਨਾ ਕੱਦ ਕਾਠ ਪੱਖੋਂ ਚੰਗੀ ਜਵਾਨ ਆ ਤੇ ਥੱਲਿਆਂ ਵੀ ਚੰਗੀ ਬਣੀ ਆ।
ਕੱਦ ਵੇਖੋ ਵੈੜ ਦਾ,
ਬਾਕੀ ਇਹ ਆ ਵੀ ਚਲੋ ਮੌਸਮ ਦੇ ਹਿਸਾਬ ਨਾਲ ਵਾ, ਜਿਹੜਾ ਹੁਣ ਗਾੜੀ ਮੌਸਮ ਹੈ ਉਸ ਹਿਸਾਬ ਨਾਲ ਮੌਸਮ 'ਚ ਜਿਹੜੀ ਚੱਲਣ ਵਾਲੀ ਹੈ।
ਕੱਦ ਕਾਠ ਵੇਖੋ ਵੱਛੀ ਦਾ ਕਿੱਦਾਂ ਕਿੱਥੇ ਆਉਣ ਡਿਆ ਕੱਦ। ਠੰਡੀ ਧੀਰੀ ਬੜੀ ਹੈ, ਹਰ ਕੋਈ ਵੰਗਾ ਨਹੀਂ ਲੈਂਦੀ। ਥਣ ਦਿਖਾ ਦੋ ਵੀਰਾਂ ਨੂੰ,
ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਕਾਫੀ ਚੰਗਾ ਹੈ।
ਦਿਖਾ ਦੋ, ਦਿਖਾ ਦਿਓ।
ਠੀਕ ਹੈ ਜੀ।
ਇਦਾਂ ਹੀ ਬਸ।
ਇਸ ਤਰ੍ਹਾਂ ਹੀ ਭਾਵੇਂ ਥੱਲੇ ਬੈਠੇ ਰਹੋ, ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ। ਮਗਰ ਵੱਛੀ ਬੜੀ ਪਿਆਰੀ ਹੈ ਤੇ ਡਬਲ ਗਾਂ ਆ ਤੇ ਇੱਕ ਹਿਸਾਬ ਦੀ ਹਰਪ੍ਰੀਤ ਜੀ।
ਤੇ ਇਹਦਾ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਪੰਜਾਹ ਹਜ਼ਾਰ ਚ ਮਾਨਤਾਨ ਕਰਦਾ ਜੀ।
ਅੱਛਾ, ਪੰਜਾਹ ਚੋਂ ਕਰੋਗੇ ਮਾਨਤਾਨ ਇਹਦਾ।
ਹਾਂਜੀ ਹਾਂਜੀ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂ, ਵੱਛੀ ਚੋਣ ਚਾਣ ਸਾਫ ਸੁਥਰੀ ਆ, ਕੋਈ ਭੂਰ ਛੱਟਾ ਨਹੀਂ ਹੈਗਾ, ਇਹ ਥਣ ਚ ਕੋਈ ਵਾਧ ਘਾਟ ਨਹੀਂ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਆ ਇਹ ਵੀ ਜਰਸੀ ਕ੍ਰੋਸ 'ਚ ਹੀ ਆ ਗਈ।
ਇਹ ਜਰਸੀ ਕ੍ਰੋਸ, ਸਾਰੀਆਂ ਕ੍ਰੋਸ ਹੀ ਅੱਜ।
ਸਾਰੀਆਂ ਕ੍ਰੋਸ ਹੀ ਆ। ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਪੰਦਰਾਂ ਕੁ ਦਿਨਾਂ ਸੂਈ ਜੀ, ਆਹ ਵੱਛੀ ਜੇ ਮਗਰੇ ਦੀ।
ਆਹ ਵੱਛੀ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਦਿਨਾਂ ਦੀ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਪੰਦਰਾਂ ਵੀਹ ਦਿਨ। ਇਹਦੇ ਥੱਲੇ ਇਸ ਮੌਕਾ ਜਿਹੜਾ ਹਰਪ੍ਰੀਤ ਜੀ ਦਸ ਤੋਂ ਗਿਆਰਾਂ ਕਿਲੋ ਦੁੱਧ ਜੇ।
ਅੱਛਾ,
ਚੋਣ ਚਾਣ ਬੜੀ ਸੁਥਰੀ ਹੈ ਵੀ, ਹਾਂ, ਇਹ ਵੀ ਇਦਾਂ ਹੀ,
ਤੋਰੋ ਹਾਂ ਫਿਰ ਇੱਕ ਵਾਰੀ। ਇਹ ਵੀ ਠੰਡੀ ਧੀਰੀ ਆ ਜਿਹੜੀ।
ਇਦਾਂ ਹੀ ਬਈ
ਤੋਰੋ ਹਾਂ ਫਿਰ ਇੱਕ। ਤੇ ਉਸ ਤਰ੍ਹਾਂ ਥਣ ਥਣ ਪੂਰੇ ਜੇ?
ਪ੍ਰੋਪਰ, ਜਿਹੜਾ ਕੋਈ ਵਾਧ ਘਾਟ ਨਹੀਂ, ਕਿਸੇ ਚ ਭੂਰ ਛੱਟਾ ਨਹੀਂ, ਇਹ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ।
ਅੱਜ ਹੈਗੀਆਂ ਸਾਰੀਆਂ ਕ੍ਰੋਸ ਲਿਆਂਦੀਆਂ।
ਤੇ ਮੁੱਲ ਫਿਰ ਇਹਦਾ?
ਮੁੱਲ ਇਕਤਾਲੀ ਹਜ਼ਾਰ ਚ ਮਾਨਤਾਨ ਕਰਦਾ ਜੀ।
ਅੱਛਾ, ਇਹਦਾ ਇਕਤਾਲੀ ਚ ਮਾਨਤਨ ਕਰੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਠੰਡੀ ਨਹੀਂ ਆਈ ਕੋਈ।
ਰੱਸੀ ਕਿਸੇ ਗਾਂ ਨੂੰ ਨਹੀਂ ਜੀ ਹੈਗੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਗਾਂ ਜੇ?
ਇਹਦਾ ਬੱਚਾ ਨਹੀਂ ਹੈਗਾ ਹਰਪ੍ਰੀਤ ਜੀ, ਦੁੱਧ ਇਹਦੇ ਥੱਲੇ ਹੈਗਾ ਜੀ ਅੱਠ ਕਿਲੋ।
ਅੱਛਾ,
ਇਹ ਵੀ ਠੰਡੀ ਧੀਰੀ ਇਸ ਤਰ੍ਹਾਂ ਹੀ ਵਿਖਾ ਦਿਓ ਵੀਰਾਂ ਨੂੰ।
ਠੀਕ ਹੈ, ਵੀ ਠੰਡੀ ਧੀਰੀ ਆ।
ਹਾਂ,
ਤੋਰੋ ਹੈ ਕਰੀ ਫਿਰ ਇਹਨੂੰ।
ਕੋਈ ਪਹਾੜਾ ਨਹੀਂ ਕੋਈ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਤੇ ਚੋਲੋ।
ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ।
ਹਾਂਜੀ, ਵੇਲੋ ਮਾੜਾ ਹੱਥ ਲਾਇਆ ਪਸੰਦ ਸੀ।
ਤੇ ਬਾਕੀ ਇਹਦੇ ਥਣ ਵੀ ਤੁਹਾਨੂੰ ਦਿਖਾ ਦਈਏ ਲਾਗੇ ਤਾਂ। ਇਹ ਦੂਰ ਦੂਰ ਜਿਹੜਾ ਥਣ ਲੱਗਾ ਚੰਗੇ ਗੈਪ ਤੇ ਆ।
ਚੋਣ ਚਾਣ ਬਹੁਤ ਸੁਥਰੀ ਹੈ ਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ ਬਾਈ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ ਬਾਈ ਹਜ਼ਾਰ ਚ ਕਰੋਗੇ ਮਾਨਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਗਾਂ ਜੀ?
ਇਹਨੂੰ ਅੱਜ ਚੌਥਾ ਦਿਨ ਹੋਇਆ ਜੇ ਸੂਈ ਨੂੰ।
ਇਹ ਚਾਰ ਦਿਨਾਂ ਦੀ ਸੂਈ ਆ। ਤੇ ਇਹਦੇ ਕੋਲ ਦੁੱਧ?
ਹਾਂਜੀ, ਇਹਦੇ ਕੋਲ ਬੋਲਾ ਹੋਊਗਾ ਅੱਠ ਨੌ ਕਿਲੋ।
ਅੱਛਾ, ਕੱਦ ਵੀ ਇਹਦਾ ਹਿਸਾਬ ਦਾ ਹੀ ਆ ਨਾ, ਛੋਟਾ ਹੀ ਕੱਦ ਆ।
ਹਾਂਜੀ ਹਾਂਜੀ। ਛੋਟਾ ਕੱਦ, ਚੋਣ ਚਾਣ ਬੜੀ ਸੁਸ।
ਥੱਲਿਓਂ ਚਲੋ ਸਫਾਈ 'ਚ ਆ।
ਹਾਂਜੀ,
ਤੇ ਮਗਰ ਕੀ ਆ ਇਹਦੇ?
ਥੱਲਿਓਂ ਬੜੀ
ਮਗਰ ਬੱਚਾ ਜੀ।
ਮਗਰ ਇਹਦੇ ਵੱਛਾ ਆ। ਤੇ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਪਹਿਲੇ ਸੂਏ ਨਾਲ ਆਂਦੇ ਬਾਰਾਂ ਕਿਲੋ ਦੁੱਧ ਦਿੰਦੀ ਰਹੀ ਹੈ ਨਾਰਮਲ ਸੇਵਾ ਤੇ, ਤੇ ਹੁਣ ਵੇਖੋ ਵੱਧ ਵੀ ਕੱਢ ਸਕਦੇ ਨੇ, ਤੇ ਇੰਨਾ ਹੀ ਇਹਦੇ ਸ਼ਾਹੀ ਵਾਲ ਪੱਖ ਦਾ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਬਾਕੀ ਇਹ ਆ ਵੀ ਚਲੋ ਇਹੋ ਜਿਹੀਆਂ ਗਾਵਾਂ ਦਾ ਦੁੱਧ ਜਿਹੜਾ ਵਾ ਮੱਝਾਂ ਵਰਗਾ ਹੁੰਦਾ ਆ।
ਥੱਲਿਓਂ ਬੜੀ ਸੁਥਰੀ। ਦੇਖੋ ਥੱਲਿਓਂ ਥੰਨਾ ਕੋਈ।
ਇਹਦੇ ਰਾਤੀ ਆਈ
ਲੈ ਜਾ। ਤੇ ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਬਾਕੀ ਇਹ ਆ ਵੀ ਚਲੋ ਹੈਗੀ ਜਿਹੜੀ ਆ ਥੱਲਿਆਂ ਸਫਾਈ ਜਾਂ ਜਿੰਨੀ ਵੀ ਆ।
ਯਾਰ, ਕੋਈ ਰੱਸੀ ਇਹ ਵੀ ਨਹੀਂ ਲੈਂਦੀ। ਹਾਂਜੀ,
ਫਿਕਸ ਜੇ ਹਵਾਨੇ ਦੀ ਆ।
ਇੱਕ ਗੱਲ ਹੋਰ ਆ, ਸ- ਚੋਣ ਬੜੀ ਸੁਥਰੀ ਆ, ਕੋਈ ਵੰਗਾ ਨਹੀਂ ਇਹ ਵੀ ਲੈਂਦੀ, ਬਿਨਾਂ ਵੰਗੇ ਤੋਂ ਸਾਰੀਆਂ ਹੈਗੀਆਂ।
ਹਾਂਜੀ, ਠੀਕ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਛੱਬੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਇਹ ਛੱਬੀ ਹਜ਼ਾਰ ਚੋਂ ਕਰ ਦੋਗੇ ਮਾਨਤਾ।
ਹਾਂਜੀ ਹਾਂਜੀ।
ਠੀਕ ਹੈ। ਤੇ ਠੀਕ,
ਸਾਰਾ ਮਾਲ ਸੁਥਰਾ ਤੇ ਨਾਗਲ ਇੱਕ ਹੈ ਕ੍ਰੋਸ ਆ।
ਹਾਂਜੀ ਹਾਂਜੀ।
ਹਾਂਜੀ,
ਕੋਈ ਗਰਮੀ ਦੀ ਪਰਵਾਹ ਨਹੀਂ ਹੈਗੀ।
ਤੇ ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਤੇ ਵੇਚ।
ਕੋਈ ਗਰਮੀ ਦੀ ਨਹੀਂ, ਕੋਈ ਗੱਲ ਨਹੀਂ ਹੈ। ਪਤਾ ਕੀ, ਵੀਰਾਂ ਨੇ ਪੈਸੇ ਦੇਣੇ ਆ।
ਹਾਂਜੀ ਹਾਂਜੀ,
ਸਾਡੀ ਹਰ ਗਾੜੀ ਹਰ ਵੀਡੀਓ ਤੇ ਰਿਕੁਐਸਟ ਆ, ਤੁਸੀਂ ਇੱਥੇ ਆਓ, ਚੋ ਕੇ ਲੈ ਜਾਓ, ਜੇ ਪਾਸ ਹੋਊ ਤੇ ਲੈ ਜਾਓ, ਨਾ ਪਾਸ ਹੋਊ ਤੇ ਕੋਈ ਗੱਲ ਨਹੀਂ।
ਠੀਕ ਹੈ ਜੀ।
ਅਸੀਂ ਤੇ ਇਹੋ ਕੁਝ ਕਰ ਸਕਦੇ ਹਾਂ।
ਹਾਂਜੀ ਹਾਂਜੀ
ਜੇ ਨਹੀਂ ਤੁਸੀਂ ਇੱਥੇ ਆ ਸਕਦੇ, ਵੀਡੀਓ ਕਾਲ ਤੇ ਚਵਾਓ ਮਾਲ ਆਪਣਾ।
ਹਾਂਜੀ ਹਾਂਜੀ,
ਹਾਂ, ਤੁਹਾਨੂੰ ਪ੍ਰੋਪਰ ਪਤਾ ਲੱਗੇ ਕਿੰਨਾ ਦੁੱਧ ਇਹਨਾਂ ਡੰਗਰਾਂ ਥੱਲੇ ਤੇ ਕੀ ਕੁਛ।
ਠੀਕ ਆ।
ਲੀਟਰ ਮਾਰ ਕੇ ਪ੍ਰੋਪਰ।
ਲੀਟਰ ਮਾਰ ਕੇ ਆਪਣੇ ਕਰੋ, ਕਿਉਂ ਤੁਸੀਂ ਪੈਸੇ ਦੇਣੇ ਆ।
ਤੇ ਬਾਕੀ ਚਲੋ ਤਸੱਲੀ ਕਰੋ ਤੇ ਖੜੋ ਪਸ਼ੂ ਆਪਣਾ।